ਗੁਰੂ ਸਾਹਿਬ ਕਹਿੰਦੇ ਆ ਨਾ, ਤੂੰ ਤਰਬੇਣੀ ਤੇ ਜਾਇਆ ਕਰ। ਹੈ ਇਹ ਕੀ ਕਹਿ ਦਿੱਤਾ ਭਾਈ ਸਾਹਿਬ? ਕਿਉਂਕਿ ਲੋਕਾਂ ਦੇ ਮਨਾਂ 'ਚ ਤਰਬੇਣੀ ਵਸੀ ਹੋਈ ਸੀ। ਮਹਾਰਾਜ ਕਹਿੰਦੇ ਤੂੰ ਵੀ ਜਾਇਆ ਕਰ। ਆਓ ਚੱਲੀਏ ਅਸੀਂ ਵੀ ਤਰਬੇਣੀ ਤੇ, ਜ਼ਰੂਰ ਚੁੱਭੀ ਲਾਈਏ ਜੀ, ਆਓ ਪੋਜ਼ਿਟਿਵ ਹੋਈਏ। ਤਰਬੇਣੀ ਮਤਲਬ ਜਿੱਥੇ ਤਿੰਨ ਨਦੀਆਂ ਜੁੜ ਰਹੀਆਂ। ਤੇ ਸਾਨੂੰ ਕਿਹੜੀ ਤਰਬੇਣੀ ਤੇ ਲੈ ਕੇ ਜਾ ਰਹੇ ਗੁਰੂ ਸਾਹਿਬ, ਧੰਨ ਗੁਰੂ ਨਾਨਕ ਸਾਹਿਬ? ਪਿਰ ਸੰਗ ਭਾਵੈ ਸਹਿਜ ਨਾਵੈ, ਬੇਣੀ ਤਾਂ ਸੰਗਮ ਸਤ ਸਤੇ। ਸਾਡੀ ਤਰਬੇਣੀ ਕੀ ਹੈ? ਤਿੰਨ ਨਦੀਆਂ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਆਓ ਚੱਲੀਏ, ਸੁਣੀਏ, ਮੰਨੀਏ ਤੇ ਹਿਰਦੇ 'ਚ ਵਸਾਈਏ। ਤਿੰਨਾਂ ਦਾ ਸੰਗਮ ਹੋ ਗਿਆ। ਤੁਸੀਂ ਦੁਕਾਨ ਤੇ ਬੈਠੇ ਵੀ ਤਰਬੇਣੀ 'ਚ, ਤੁਸੀਂ ਪ੍ਰਦੇਸ਼ 'ਚ ਬੈਠੇ ਵੀ ਤਰਬੇਣੀ 'ਚ। ਨਾ ਸਾਨੂੰ ਕੋਈ ਧਰਤੀ ਦਾ ਟੁਕੜਾ ਲੱਭਣਾ ਪਿਆ, ਨਾ ਕੋਈ ਸਾਨੂੰ ਦਿਨ ਥਿੱਤਵਾਰ ਲੱਭਣੀ ਪਈ। ਸਾਡੇ ਭਰਮ ਦੇ ਛਾੜ ਕੱਟ ਕੇ ਨਾ ਉਹੀ ਲੋਕਾਂ ਦੇ ਮਨ 'ਚ ਜਿਹੜੀਆਂ ਗੱਲਾਂ ਹਜ਼ਾਰਾਂ ਸਾਲਾਂ ਤੋਂ ਵੜੀਆਂ ਹੋਈਆਂ ਸੀ, ਪਰ ਗੁਰੂ ਸਾਹਿਬ ਜੀ ਨੇ ਉਹਦੇ ਭੇਦ ਸਮਝਾ ਕੇ ਕਿਹਾ ਆਓ ਚੱਲੀਏ ਤੀਰਥ ਤੇ।